ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਇਹ ਪ੍ਰੋਗਰਾਮ ਵੱਖਰਾ ਹੀ ਟਰਾਇਲ ਕਰ ਰਹੇ ਹਾਂ ਅਸੀਂ। ਅੱਜ ਮੀਂਹ ਪੈ ਰਿਹਾ ਥੋੜ੍ਹਾ ਥੋੜ੍ਹਾ ਤੇ ਅਸੀਂ ਆਏ ਸੀਗੇ ਇੱਕ ਦਿਨ ਲਈ ਬਾਹਰ ਕਿਤੇ ਘੁੰਮਣ ਲਈ, ਤੇ ਅੱਜ ਇਹੀ ਸੋਚਿਆ ਕਿ ਘੁੰਮਣ ਤੇ ਹੀ ਪ੍ਰੋਗਰਾਮ ਕੀਤਾ ਜਾਵੇ। ਜੂਨ ਦੀਆਂ ਛੁੱਟੀਆਂ ਚੱਲਦੀਆਂ ਪਈਆਂ ਨੇ, ਸਾਰੇ ਲੋਕ ਕਿਤੇ ਨਾ ਕਿਤੇ ਜ਼ਰੂਰ ਗਏ ਹੋਣਗੇ, ਪਰ ਬਹੁਤ ਸਾਰੇ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਛੁੱਟੀਆਂ ਵੀ ਘਰੇ ਹੀ ਕੱਢ ਦਿੰਦੇ ਨੇ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇਹੋ ਕਿ ਘੁੰਮਣਾ ਕਿੰਨਾ ਕੁ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ। ਆਪਾਂ ਹਮੇਸ਼ਾ ਘੁੰਮਣ ਨੂੰ ਪੋਸਟਪੋਨ ਕਰਦੇ ਹਾਂ, ਆਪਾਂ ਕਹਿੰਦੇ ਹਾਂ ਸਾਡੇ ਰੁਝੇਵੇਂ ਬਹੁਤ ਨੇ, ਜਾਂ ਫਿਰ ਜਦੋਂ ਅਸੀਂ ਬਹੁਤ ਸਾਰੇ ਪੈਸੇ ਜੋੜ ਲਾਂਗੇ ਤਾਂ ਅਸੀਂ ਇੱਕ ਲਿਸਟ ਬਣਾਈ ਹੁੰਦੀ ਹੈ ਕਿ ਅਸੀਂ ਫਲਾਣੀ ਫਲਾਣੀ ਜਗ੍ਹਾ 'ਤੇ ਘੁੰਮਣ ਜਾਵਾਂਗੇ। ਇਸ ਮਹੀਨੇ ਦੇ ਵਿੱਚ ਮੈਨੂੰ ਲੱਗਦਾ ਮੈਂ ਤਿੰਨ ਜਾਂ ਚਾਰ ਵਾਰ ਆਪਣੇ ਪਰਿਵਾਰ ਨਾਲ ਘੁੰਮਣ ਲਈ ਗਈ, ਦੋ ਤਿੰਨ ਦਿਨਾਂ ਲਈ, ਤੇ ਉਹ ਚੀਜ਼ ਬਹੁਤ ਤੁਹਾਡੇ ਆਪਣੇ ਸੁਭਾਅ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਾਉਂਦੀ ਆ। ਜਿਵੇਂ ਮੈਨੂੰ ਕਿਸੇ ਨੇ ਇੱਕ ਵਾਰ ਪੁੱਛਿਆ ਸੀਗਾ ਕਿ ਤੁਸੀਂ ਬਹੁਤ ਜ਼ਿਆਦਾ ਥਾਵਾਂ 'ਤੇ ਜਾਂਦੇ ਹੋ ਤੇ ਤੁਹਾਨੂੰ ਘੁੰਮਣਾ ਕਿਵੇਂ ਲੱਗਦਾ? ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਜਦੋਂ ਆਪਾਂ ਆਪਣੇ ਪਰਿਵਾਰ ਨਾਲ ਘੁੰਮਣ ਲਈ ਜਾਂਦੇ ਹਾਂ ਤਾਂ ਸਾਨੂੰ ਇੱਕ ਚੇਂਜ ਮਹਿਸੂਸ ਹੁੰਦਾ, ਜਦੋਂ ਅਸੀਂ ਦੋਸਤਾਂ ਨਾਲ ਘੁੰਮਣ ਲਈ ਜਾਂਦੇ ਹਾਂ ਤਾਂ ਸਾਨੂੰ ਇੱਕ ਐਨਰਜੀ ਮਹਿਸੂਸ ਹੁੰਦੀ ਆ, ਤੇ ਜਦੋਂ ਅਸੀਂ ਇਕੱਲੇ ਘੁੰਮਣ ਲਈ ਜਾਂਦੇ ਹਾਂ ਤਾਂ ਉਦੋਂ ਜਿਹੜਾ ਵਕਤ ਤੁਹਾਨੂੰ ਆਪਣੇ ਆਪ ਨਾਲ ਮਿਲਦਾ ਉਹ ਬਿਲਕੁਲ ਆਪਣੇ ਆਪ ਨੂੰ ਮੈਂਟਲੀ ਡੀਟੌਕਸ ਕਰਨ ਵਰਗਾ ਹੁੰਦਾ। ਤੇ ਤੁਸੀਂ ਇਹਨਾਂ ਤਿੰਨਾਂ ਚੋਂ ਕੋਈ ਵੀ ਚੀਜ਼ ਚੂਜ਼ ਕਰ ਸਕਦੇ ਹੋ। ਤੁਸੀਂ ਆਪਣੇ ਪਰਿਵਾਰ ਨਾਲ ਵੀ ਜਾ ਸਕਦੇ ਹੋ, ਇਕੱਲੇ ਵੀ ਜਾ ਸਕਦੇ ਹੋ ਜਾਂ ਦੋਸਤਾਂ ਨਾਲ ਵੀ ਜਾ ਸਕਦੇ ਹੋ। ਤੇ ਮੈਨੂੰ ਜ਼ਿਆਦਾ ਇਕੱਲੇ ਜਾਣਾ ਪਸੰਦ ਹੈ। ਅਸੀਂ ਕਈ ਵਾਰ ਕਹਿੰਦੇ ਹੁੰਦੇ ਹਾਂ ਨਾ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਜਦੋਂ ਸਾਡੇ ਕੋਲ ਬਹੁਤ ਸਾਰੇ ਪੈਸੇ ਹੋ ਜਾਣਗੇ ਜਾਂ ਸਾਨੂੰ ਬਹੁਤ ਸਾਰਾ ਵਕਤ ਮਿਲੂਗਾ, ਅਜੇ ਤਾਂ ਅਸੀਂ ਫਲਾਣੀ ਚੀਜ਼ 'ਚ ਬਿਜ਼ੀ ਹਾਂ, ਅਜੇ ਅਸੀਂ ਇੱਧਰਲੇ ਕੰਮ ਕਰਨੇ ਨੇ, ਅਸੀਂ ਅਜੇ ਉਹ ਜ਼ਿੰਮੇਵਾਰੀਆਂ ਕਰਨੀਆਂ ਨੇ, ਤੇ ਫਿਰ ਅਸੀਂ ਘੁੰਮਣਾ ਸ਼ੁਰੂ ਕਰਾਂਗੇ। ਅੱਜ ਮੈਂ ਫੇਸਬੁੱਕ 'ਤੇ ਇੱਕ ਆਰਟੀਕਲ ਲਿਖਿਆ ਤੇ ਮੈਨੂੰ ਇੱਕ ਭੈਣ ਉਹਨਾਂ ਨੇ ਸਵਾਲ ਕੀਤਾ, ਕਹਿੰਦੇ ਵੀ ਨਿਆਣਿਆਂ ਨੂੰ ਪਾਲਣ ਦੀਆਂ ਜ਼ਿੰਮੇਵਾਰੀਆਂ ਦੇ ਦੌਰਾਨ ਆਪਣੇ ਆਪ ਲਈ ਇੰਨਾ ਸਮਾਂ ਮਿਲਦਾ ਹੈ? ਤੇ ਮੈਂ ਉਹਨਾਂ ਨੂੰ ਜਵਾਬ ਤਾਂ ਕੱਲ੍ਹ ਲਿਖੂੰਗੀ, ਪਰ ਮੈਂ ਇਹ ਜਵਾਬ ਤੁਹਾਨੂੰ ਦੇਣਾ ਚਾਹੁੰਦੀ ਹਾਂ ਕਿ ਵੀ ਅਸੀਂ ਨਿਆਣਿਆਂ ਨੂੰ ਪਾਲਦੇ ਹੋਏ ਹੋਰ ਵੀ ਤਾਂ ਬਹੁਤ ਸਾਰੀਆਂ ਚੀਜ਼ਾਂ ਲਈ ਟਾਈਮ ਕੱਢਦੇ ਹਾਂ। ਸਾਡੀ ਰਿਸ਼ਤੇਦਾਰੀ ਕੋਈ ਦੁੱਖ ਸੁੱਖ ਹੁੰਦਾ, ਅਸੀਂ ਉੱਥੇ ਵੀ ਕਈ ਵਾਰੀ ਸਾਨੂੰ ਜਾਣਾ ਪੈ ਜਾਂਦਾ, ਅਸੀਂ ਇੱਕ ਦੋ ਤਿੰਨ ਦਿਨਾਂ ਲਈ ਜਾਂਦੇ ਹਾਂ, ਜਾਂ ਕੋਈ ਬਹੁਤ ਜ਼ਿਆਦਾ ਘਰੇਲੂ ਰੁਝੇਵਾਂ ਵੀ ਹੁੰਦਾ ਕਈ ਵਾਰੀ, ਉੱਥੇ ਵੀ ਅਸੀਂ ਨਿਆਣਿਆਂ ਨੂੰ ਛੱਡ ਕੇ ਕਈ ਵਾਰ ਦੋ ਤਿੰਨ ਦਿਨ ਸਾਨੂੰ ਜਾਣਾ ਪੈਂਦਾ। ਤੇ ਫਿਰ ਅਸੀਂ ਜਿਹੜੀਆਂ ਚੀਜ਼ਾਂ ਸਾਡੇ ਚਾਅ ਦੀਆਂ ਨੇ, ਜਿਹੜੀਆਂ ਚੀਜ਼ਾਂ ਸਾਨੂੰ ਫਰੈਸ਼ਨੈਸ ਮਹਿਸੂਸ ਕਰਾਉਂਦੀਆਂ ਨੇ, ਸਾਨੂੰ ਨਵਾਂਪਣ ਮਹਿਸੂਸ ਕਰਾਉਂਦੀਆਂ ਨੇ, ਉਹਨਾਂ ਦੇ ਵਿੱਚ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਨਹੀਂ ਨਹੀਂ ਅਜੇ ਸਾਨੂੰ ਨਿਆਣਿਆਂ ਨੂੰ ਪਾਲਣ ਦੇ ਸਮੇਂ ਦੌਰਾਨ ਵਕਤ ਨਹੀਂ ਮਿਲ ਰਿਹਾ ਜਾਂ ਸਾਡੇ ਕੋਲ ਓਨੇ ਪੈਸੇ ਨਹੀਂ ਹੈਗੇ। ਫੇਸਬੁੱਕ 'ਤੇ ਇੱਕ ਪੇਜ ਆ ਬਰਾੜਸ ਰਾਇਲ ਲਾਈਫ, ਉਹ ਵੀਰ ਜੀ ਨੇ, ਉਹ ਹਮੇਸ਼ਾ ਇੱਦਾਂ ਦੇ ਤਜਰਬੇ ਕਰਦੇ ਰਹਿੰਦੇ ਨੇ। ਕੱਲ੍ਹ ਪਰਸੋਂ ਉਹਨਾਂ ਨੇ ਇੱਕ ਵੀਡੀਓ ਪਾਈ, ਚੰਡੀਗੜ੍ਹ ਤੋਂ ਮੋਰਨੀ ਹਿਲਸ ਦੀਆਂ ਜਿਹੜੀਆਂ ਪਹਾੜੀਆਂ ਨੇ, ਸਿਰਫ ਮੈਨੂੰ ਲੱਗਦਾ ਤੀਹ ਪੈਂਤੀ ਕੁ ਕਿਲੋਮੀਟਰ ਦਾ ਜਿਹੜਾ ਡਿਸਟੈਂਸ ਆ। ਉਹ ਉੱਥੇ ਆਪਣੀਆਂ ਦੋਵਾਂ ਬੇਟੀਆਂ ਨੂੰ ਲੈ ਕੇ ਗਏ ਤੇ ਕੋਈ ਉਹਨਾਂ ਨੇ ਫਜ਼ੂਲ ਖਰਚਾ ਨਹੀਂ ਕੀਤਾ। ਉਹਨਾਂ ਨੇ ਖੁਦ ਉਸ ਵੀਡੀਓ 'ਚ ਦੱਸਿਆ ਕਿ ਅਸੀਂ ਸਿਰਫ ਥੋੜ੍ਹਾ ਜਿਹਾ ਤੇਲ ਦਾ ਜਿਹੜਾ ਖਰਚਾ ਉਹ ਕੀਤਾ, ਗੱਡੀ ਦੇ ਤੇਲ ਦਾ, ਹੈ ਨਾ। ਤੇ ਉੱਥੇ ਉਹਨਾਂ ਨੇ ਪਹਾੜੀਆਂ 'ਚ ਹੀ ਇੱਕ ਜਗ੍ਹਾ ਜਿਹੀ 'ਤੇ ਜਾ ਕੇ ਉਹਨਾਂ ਨੇ ਤਿੰਨਾਂ ਨੇ, ਮਤਲਬ ਉਹਨਾਂ ਦੀਆਂ ਦੋਵੇਂ ਬੇਟੀਆਂ ਤੇ ਉਹ ਖੁਦ, ਉਹਨਾਂ ਨੇ ਮੈਗੀ ਬਣਾਈ ਤੇ ਉਹ ਖਾ ਕੇ ਆ ਗਏ। ਤੇ ਉਸ ਵੀਡੀਓਜ਼ 'ਤੇ ਮੈਂ ਦੇਖਿਆ ਕਿ ਲੱਖ ਦੇ ਨੇੜੇ ਵਿਊ ਸੀਗਾ, ਮਤਲਬ ਇੱਕ ਲੱਖ ਲੋਕਾਂ ਨੂੰ ਉਹ ਚੀਜ਼ ਪਸੰਦ ਆਈ ਕਿ ਇੱਕ ਪਿਓ ਆਪਣੀਆਂ ਦੋ ਧੀਆਂ ਨਾਲ ਤੀਹ ਪੈਂਤੀ ਮਿੰਟ ਦੀ ਡਰਾਈਵ 'ਤੇ ਜਾ ਕੇ ਤੇ ਮੈਗੀ ਬਣਾ ਕੇ ਖਾ ਕੇ ਆਇਆ। ਮਤਲਬ ਜਦੋਂ ਸਾਨੂੰ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਇਹ ਸਭ ਕੁਝ ਦੇਖਣਾ ਪਸੰਦ ਆ, ਮੈਂ ਜਦੋਂ ਕੋਈ ਘੁੰਮਣ ਦੀ ਵੀਡੀਓ ਪਾਉਂਦੀ ਆ ਜਾਂ ਉਸ ਚੀਜ਼ ਬਾਰੇ ਲਿਖਦੀ ਹਾਂ, ਤਾਂ ਬਹੁਤ ਸਾਰੇ ਲੋਕ ਕਹਿੰਦੇ ਨੇ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਕਰਨਾ ਚਾਹੁੰਦੇ ਹਾਂ। ਅਸੀਂ ਹਮੇਸ਼ਾ ਦੂਜਿਆਂ ਦਾ ਕੀਤਾ ਕੰਮ ਪਸੰਦ ਕਰਦੇ ਹਾਂ ਜਾਂ ਜੋ ਕਰ ਰਹੇ ਨੇ ਅਸੀਂ ਉਹ ਕਰਨਾ ਚਾਹੁੰਦੇ ਹਾਂ, ਪਰ ਕਰਨ ਦੀ ਸ਼ੁਰੂਆਤ ਅਸੀਂ ਕਦੇ ਨਹੀਂ ਕਰਦੇ। Dr kapoor ਕਹਿੰਦੇ ਹੁੰਦੇ ਨੇ, ਖਾਸ ਕਰਕੇ ਮਾਵਾਂ ਲਈ ਆ ਇਹ ਚੀਜ਼, ਕਿ ਬੱਚੇ ਤਾਂ ਮਾਵਾਂ ਬਿਨਾਂ ਰਹਿ ਲੈਂਦੇ ਨੇ ਪਰ ਮਾਵਾਂ ਨਿਆਣਿਆਂ ਬਿਨਾਂ ਨਹੀਂ ਰਹਿੰਦੀਆਂ। ਮੈਨੂੰ ਵੀ ਪਹਿਲਾਂ ਇਹੀ ਲੱਗਦਾ ਹੁੰਦਾ ਸੀਗਾ ਕਿ ਜੇ ਮੈਂ ਦੋ ਚਾਰ ਦਿਨ ਆਪਦੇ ਆਪ ਲਈ ਕੱਢ ਲਏ, ਜੇ ਮੈਂ ਦੋ ਚਾਰ ਦਿਨ ਕਿਤੇ ਇਕੱਲੀ ਚਲੀ ਗਈ ਤਾਂ ਮੇਰੇ ਨਿਆਣਿਆਂ ਤੋਂ ਮੇਰੇ ਬਿਨਾਂ ਰਿਹਾ ਨਹੀਂ ਜਾਣਾ। ਪਰ ਜਿਵੇਂ ਜਿਵੇਂ ਤੁਸੀਂ ਉਹਨਾਂ ਨਾਲ ਗੱਲਾਂ ਕਰਦੇ ਹੋ, ਮੈਨੂੰ ਵੀ ਸਮਝ ਆਈ ਕਿ ਕਦੇ ਕਦੇ ਤੁਹਾਡਾ ਇਕੱਲੇ ਜਾਣਾ ਕਿਤੇ ਤੁਹਾਡੇ ਲਈ ਵੀ ਬਹੁਤ ਜ਼ਰੂਰੀ ਹੁੰਦਾ ਤੇ ਤੁਹਾਡੇ ਪਰਿਵਾਰ ਲਈ ਵੀ ਉਹ ਇੱਕ ਚੇਂਜ ਹੁੰਦਾ, ਤੇ ਤੁਹਾਨੂੰ ਵੀ ਉਸ ਚੇਂਜ ਨੂੰ ਮੰਨਣਾ ਚਾਹੀਦਾ ਤੇ ਤੁਹਾਡੇ ਪਰਿਵਾਰ ਨੂੰ ਵੀ ਤੁਹਾਨੂੰ ਖੁੱਲ੍ਹ ਦੇਣੀ ਚਾਹੀਦੀ ਹੈ ਕਿ ਚਾਹੇ ਉਹ ਬੰਦਾ ਏ, ਚਾਹੇ ਉਹ ਕੋਈ ਕੁੜੀ ਹੈ, ਚਾਹੇ ਉਹ ਮਾਂ ਏ, ਕਿ ਜੇ ਉਹ ਕਿਤੇ ਇਕੱਲੇ ਜਾਣਾ ਚਾਹੁੰਦੀ ਆ, ਉਹ ਘੁੰਮਣਾ ਚਾਹੁੰਦੀ ਆ, ਜਾਂ ਤੁਸੀਂ ਪਰਿਵਾਰ ਨਾਲ ਵੀ ਕਿਤੇ ਤੁਹਾਡੇ ਕੋਲ ਦੋ ਤਿੰਨ ਦਿਨ ਹੈਗੇ ਆ ਤਾਂ ਤੁਸੀਂ ਜ਼ਰੂਰ ਜਾਇਆ ਕਰੋ। ਜ਼ਰੂਰੀ ਨਹੀਂ ਕਿ ਅਸੀਂ ਆਊਟ ਆਫ ਸਟੇਟ ਹੀ ਜਾਣਾ, ਆਊਟ ਆਫ ਕੰਟਰੀ ਹੀ ਜਾਣਾ, ਜਿੰਨਾ ਕੁ ਵੀ ਸਮਾਂ ਤੁਹਾਨੂੰ ਮਿਲਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਿਸੇ ਬੰਦੇ ਲਈ ਤਾਂ ਘਰ ਤੋਂ ਤੀਹ ਪੈਂਤੀ ਕਿਲੋਮੀਟਰ ਦੂਰ ਜਾਣਾ ਹੀ ਉਹਦੇ ਲਈ ਘੁੰਮਣਾ, ਤੇ ਅੱਜ ਮੈਂ ਘਰ ਤੋਂ ਦੋ ਸੌ ਕਿਲੋਮੀਟਰ ਹੀ ਦੂਰ ਆਈ ਹਾਂ ਤੇ ਮੈਨੂੰ ਇੰਨਾ ਸੋਹਣਾ ਲੱਗ ਰਿਹਾ, ਇੱਥੇ ਮੀਂਹ ਪੈ ਰਿਹਾ, ਮੀਂਹ 'ਚ ਖੜ੍ਹੇ ਹੀ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ, ਆਲੇ ਦੁਆਲੇ ਇੰਨੇ ਸੋਹਣੇ ਪਹਾੜ ਨੇ ਤੇ ਮੈਨੂੰ ਐਂ ਲੱਗਿਆ ਕਿ ਮੇਰੀ ਪਿਛਲੇ ਪੰਜ ਸੱਤ ਦਿਨਾਂ ਦੀ ਥਕਾਨ ਇਸ ਅੱਜ ਦੇ ਇੱਕ ਦਿਨ ਨੇ ਉਤਾਰ ਦਿੱਤੀ। ਤੁਸੀਂ ਜਦੋਂ ਬਾਹਰ ਨਿਕਲਦੇ ਹੋ ਨਾ ਘਰੋਂ, ਤਾਂ ਇਕੱਲਾ ਇਹ ਨਹੀਂ ਹੁੰਦਾ ਕਿ ਤੁਸੀਂ ਮੈਂਟਲੀ ਡੀਟੌਕਸ ਹੁੰਦੇ ਹੋ, ਤੁਸੀਂ ਘਰ ਦੇ ਕੰਮਾਂ ਤੋਂ ਜਦੋਂ ਥੋੜ੍ਹੀ ਜਿਹੀ ਵੀ ਬ੍ਰੇਕ ਲੈ ਕੇ ਬਾਹਰ ਆਉਂਦੇ ਹੋ ਨਾ, ਤੁਸੀਂ ਮੈਨੂੰ ਲੱਗਦਾ ਫਿਜ਼ੀਕਲੀ ਵੀ ਬਹੁਤ ਸੋਹਣਾ ਮਹਿਸੂਸ ਕਰਦੇ ਹੋ। ਤੁਸੀਂ ਕਿੰਨੇ ਅਲੱਗ ਤਰ੍ਹਾਂ ਦੇ ਲੋਕਾਂ ਨੂੰ ਮਿਲਦੇ ਹੋ, ਜਿੱਥੇ ਵੀ ਤੁਸੀਂ ਜਾਂਦੇ ਹੋ ਉੱਥੋਂ ਦਾ ਕਲਚਰ ਦੇਖਦੇ ਹੋ, ਮਤਲਬ ਤੁਹਾਡੀ ਆਪਣੀ ਸੋਚ ਦੇ ਵਿੱਚ ਵੀ ਕਿੰਨਾ ਕੁਛ ਆ ਜਿਹੜਾ ਨਵਾਂ ਆਉਂਦਾ ਤੇ ਤੁਸੀਂ ਨਵਾਂ ਸਿੱਖਦੇ ਹੋ।
ਅਤੇ ਮੈਨੂੰ ਇੱਕ ਚੀਜ਼ ਹੋਰ ਲੱਗਦੀ ਹੁੰਦੀ ਹੈ ਕਿ ਜਿਹੜੇ ਘੁੰਮਣ ਵਾਲੇ ਲੋਕ ਹੁੰਦੇ ਆ ਨਾ, ਉਹ ਬਹੁਤ ਕੋਨਫੀਡੈਂਟ ਹੁੰਦੇ ਨੇ। ਉਹ ਬਾਹਰ ਜਾਂਦੇ ਨੇ, ਲੋਕਾਂ ਨਾਲ ਗੱਲ ਕਰਦੇ ਨੇ, ਅਣਜਾਣ ਲੋਕਾਂ ਨੂੰ ਬੁਲਾਉਣ ਤੋਂ ਉਹਨਾਂ ਨੂੰ ਡਰ ਨਹੀਂ ਲੱਗਦਾ। ਅਤੇ ਆਪਾਂ ਸਾਰੀਆਂ ਚੀਜ਼ਾਂ ਲਈ ਪੈਸੇ ਜੋੜਦੇ ਹਾਂ, ਆਪਣੇ ਕੱਪੜਿਆਂ ਲਈ, ਆਪਣੀਆਂ ਕਾਰਾਂ ਲਈ, ਆਪਣੇ ਘਰਾਂ ਦੇ ਇੰਟੀਰੀਅਰ ਲਈ, ਵੱਡੇ ਵੱਡੇ ਘਰ ਬਣਾਉਣ ਲਈ। ਪਰ ਮੈਨੂੰ ਲੱਗਦਾ ਕਿ ਤੁਹਾਡੀ ਆਮਦਨ ਦੇ ਵਿੱਚ ਜਿੰਨਾ ਵੀ ਤੁਸੀਂ ਕਮਾਉਂਦੇ ਹੋ, ਚਾਹੇ ਤੁਸੀਂ ਪੰਜ ਪਰਸੈਂਟ ਹੀ ਰੱਖੋ, ਉਹ ਤੁਹਾਡੇ ਘੁੰਮਣ ਲਈ ਤੁਸੀਂ ਖਰਚਾ ਕਰੋ। ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਤੁਸੀਂ ਆਪਣੀ ਅਫੋਰਡੇਬਿਲਟੀ ਦੇ ਅਕੋਰਡਿੰਗ, ਜੇ ਤੁਹਾਡੇ ਕੋਲੇ ਪੰਜਾਬ ਤੋਂ ਬਾਹਰ ਜਾਣ ਜੋਗਾ ਬਜਟ ਹੈਗਾ ਵੀ ਮੇਰੇ ਕੋਲ ਤੀਹ ਚਾਲੀ ਹਜ਼ਾਰ ਰੁਪਏ ਹੈਗਾ ਅਤੇ ਮੈਂ ਪੰਜਾਬ ਤੋਂ ਬਾਹਰ ਜਾ ਕੇ ਕਿਤੇ ਘੁੰਮ ਕੇ ਆ ਸਕਦਾ, ਮੇਰੇ ਕੋਲ ਦੋ ਢਾਈ ਲੱਖ ਰੁਪਏ ਹੈਗਾ, ਮੈਂ ਕੰਟਰੀ ਤੋਂ ਬਾਹਰ ਕਿਤੇ ਘੁੰਮ ਕੇ ਆ ਸਕਦਾ, ਤਾਂ ਤੁਸੀਂ ਜ਼ਰੂਰ ਜਾਇਆ ਕਰੋ। ਜੇ ਉਸ ਤੋਂ ਵੀ ਥੋੜ੍ਹਾ ਬਜਟ ਆ ਤਾਂ ਤੁਸੀਂ ਤੀਹ ਪੈਂਤੀ ਕਿਲੋਮੀਟਰ ਦੂਰ ਜਾ ਕੇ ਵੀ ਆਪਣੇ ਆਪ ਨੂੰ ਉਹੀ ਤਾਜ਼ਗੀ ਮਹਿਸੂਸ ਕਰਾ ਸਕਦੇ ਹੋ। ਅਤੇ ਜੇ ਇਸ ਤੋਂ ਵੀ ਛੋਟਾ ਬਜਟ ਹੋਵੇ, ਮੈਨੂੰ ਲੱਗਦਾ ਕਿ ਤੁਸੀਂ ਘਰ ਤੋਂ ਬਾਹਰ ਹੀ ਨਿਕਲੋ। ਕਿਸੇ, ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ, ਕਿਸੇ ਕਿਸੇ ਦੁਕਾਨ 'ਤੇ ਬੈਠ ਕੇ ਜਾ ਕੇ ਇੱਕ ਚਾਹ ਦਾ ਕੱਪ ਹੀ ਪੀ ਆਓ, ਪਰ ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰਾਓ ਕਿ ਜੋ ਮੈਨੂੰ ਚੰਗਾ ਲੱਗਦਾ ਉਹ ਮੈਂ ਆਪਣੇ ਆਪ ਲਈ ਕੀਤਾ। ਮੈਨੂੰ ਕਾਲਜ ਟਾਈਮ ਤੋਂ ਹੀ ਬਹੁਤ ਜ਼ਿਆਦਾ ਸ਼ੌਂਕ ਸੀਗਾ ਅਤੇ ਮੈਨੂੰ ਰੱਬ ਨੇ ਮੌਕੇ ਵੀ ਬਹੁਤ ਦਿੱਤੇ। ਮੈਂ ਬਹੁਤ ਸਾਰੀਆਂ ਸਟੇਟਸ ਹੁਣ ਤੱਕ ਦੇਖੀਆਂ ਨੇ ਅਤੇ ਮੈਨੂੰ ਲੱਗਦਾ ਕਿ ਇਹ ਮੌਕੇ ਮੈਨੂੰ ਹਮੇਸ਼ਾ ਮਿਲਦੇ ਰਹਿਣੇ ਚਾਹੀਦੇ ਨੇ। ਇਹਨਾਂ ਚੀਜ਼ਾਂ ਨੇ ਮੈਨੂੰ ਕਿੰਨਾ ਪੋਜ਼ੀਟਿਵ ਕੀਤਾ, ਕਿੰਨਾ ਮੈਨੂੰ ਚੰਗਾ ਮਹਿਸੂਸ ਹੁੰਦਾ ਅਤੇ ਮੈਂ ਥੋੜ੍ਹੇ ਥੋੜ੍ਹੇ ਪੈਸੇ ਸਾਈਡ 'ਤੇ ਹਮੇਸ਼ਾ ਰੱਖਦੀ ਰਹਿੰਦੀ ਹਾਂ ਕਿ ਆਹ ਚੀਜ਼ ਤਾਂ ਮੈਂ ਇੰਨੇ ਕੁ ਪੈਸੇ ਤਾਂ ਮੈਂ ਫਲਾਣੀ ਜਗ੍ਹਾ ਜਾਣ ਲਈ ਰੱਖਣੇ ਨੇ। ਅਤੇ ਇਹ ਇਕੱਲਾ ਤੁਹਾਨੂੰ ਜਿਵੇਂ ਮੈਂ ਕਿਹਾ ਚੇਂਜ ਨਹੀਂ ਦਿੰਦਾ, ਕੋਨਫੀਡੈਂਸ ਵੀ ਬਹੁਤ ਦਿੰਦਾ। ਤੁਸੀਂ ਆਪਣੀ ਫੈਮਿਲੀ 'ਚ ਜਦੋਂ ਦੁਬਾਰਾ ਆਉਂਦੇ ਹੋ, ਤੁਹਾਨੂੰ ਬੜਾ ਸੋਹਣਾ ਤਾਜ਼ਾਪਣ ਜਿਹਾ ਆਪਣੇ ਆਪ 'ਚ ਵੀ ਮਹਿਸੂਸ ਹੁੰਦਾ ਅਤੇ ਇੱਕ ਖਿੱਚ ਵੀ ਬਣੀ ਰਹਿੰਦੀ ਹੈ ਕਿ ਹੁਣ ਮੈਂ ਦੁਬਾਰਾ ਜਾਊਂਗੀ। ਮੈਂ ਜਦੋਂ ਵੀ ਆਪਦੇ ਘਰਦਿਆਂ ਅੱਗੇ ਕੁਛ ਸ਼ਰਤਾਂ ਰੱਖਦੀ ਹਾਂ ਨਾ, ਜਦੋਂ ਮੈਨੂੰ ਲੱਗਦਾ ਹੁੰਦਾ ਦੋ ਤਿੰਨ ਮਹੀਨੇ ਹੋ ਗਏ ਮੈਂ ਇਹਨਾਂ ਨੂੰ ਕੁਛ ਯਾਦ ਨਹੀਂ ਕਰਾਇਆ, ਤਾਂ ਉਹਦੇ 'ਚ ਇਹੀ ਹੁੰਦਾ ਕਿ ਵੀ ਜਦੋਂ ਮੇਰੇ ਦੋਨੋਂ ਹੀ ਬੱਚੇ ਉਹਨਾਂ ਦੀਆਂ ਮੈਂ ਜ਼ਿੰਮੇਵਾਰੀਆਂ ਕਰ ਲਈਆਂ, ਉਹ ਆਪਣੀਆਂ ਆਪਣੀਆਂ ਥਾਵਾਂ 'ਤੇ ਚਲੇ ਗਏ, ਤਾਂ ਉਦੋਂ ਮੈਨੂੰ ਘੱਟੋ ਘੱਟ ਸਾਲ ਦੇ ਚਾਰ ਮਹੀਨੇ ਘੁੰਮਣ ਲਈ ਚਾਹੀਦੇ ਨੇ। ਮੈਨੂੰ ਆਪਣੀ ਸੇਵਿੰਗਸ ਨੇ ਜਿਹੜੀਆਂ ਉਹ ਘੁੰਮਣ ਲਈ ਚਾਹੀਦੀਆਂ ਨੇ। ਅਤੇ ਮੈਂ ਸੱਚੀ ਨਹੀਂ ਪਛਤਾਉਣਾ ਚਾਹੁੰਦੀ ਕਿ ਜਦੋਂ ਮੇਰੇ ਗੋਡੇ ਜਵਾਬ ਦੇਣ, ਉਦੋਂ ਮੈਨੂੰ ਲੱਗੇ ਕਿ ਹੁਣ ਮੈਂ ਜ਼ਿੰਮੇਵਾਰੀਆਂ ਤੋਂ ਵਿਹਲੀ ਹੋ ਗਈ, ਹੁਣ ਮੈਂ ਘਰੋਂ ਬਾਹਰ ਜਾਵਾਂ ਅਤੇ ਮੈਂ ਜਾ ਕੇ ਕਿਸੇ ਸੋਹਣੀ ਜਿਹੀ ਜਗ੍ਹਾ 'ਤੇ ਚਾਰ ਦਿਨ ਰਹਿ ਕੇ ਆਵਾਂ। ਮੈਂ ਤਾਂ ਹੁਣ ਤੋਂ ਹੀ ਉਹ ਚੀਜ਼ ਦੀ ਸ਼ੁਰੂਆਤ ਕੀਤੀ ਹੈ ਤਕਰੀਬਨ ਪਿਛਲੇ ਛੇ ਸੱਤ ਸਾਲਾਂ ਤੋਂ, ਕਿ ਜਦੋਂ ਵੀ ਮੇਰਾ ਜੀਅ ਕਰਦਾ ਕਿ ਹੁਣ ਮੈਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਜਿਹੀਆਂ ਕਰ ਕਰਕੇ ਇੱਕ ਠਹਿਰਾਅ ਜਿਹਾ ਆ ਗਿਆ ਜ਼ਿੰਦਗੀ ਦੇ ਵਿੱਚ, ਇੱਕ ਬ੍ਰੇਕ ਜਿਹੀ ਆ ਗਈ, ਤਾਂ ਮੈਂ ਜ਼ਰੂਰ ਕਿਤੇ ਨਾ ਕਿਤੇ ਚਲੀ ਜਾਂਦੀ ਹਾਂ। ਅਤੇ ਅੱਜ ਮੈਂ ਆਪਣੇ ਬਹੁਤ ਪਸੰਦੀਦਾ ਸ਼ਹਿਰ 'ਚ ਹਾਂ, ਕੰਡਾ ਘਾਟ ਇਹ ਸ਼ਿਮਲਾ ਤੋਂ ਮੈਨੂੰ ਲੱਗਦਾ ਤੀਹ ਕੁ ਕਿਲੋਮੀਟਰ, ਤੀਹ ਕੁ ਮਿੰਟ ਦਾ ਰਸਤਾ ਹੈ ਜਿਹੜਾ ਇਹ ਪੰਜਾਬ ਵੱਲ ਨੂੰ ਹੈ। ਸ਼ਿਮਲਾ ਇਸ ਤੋਂ ਤੀਹ ਕੁ ਮਿੰਟ ਦੇ ਅੱਗੇ ਦੇ ਰਸਤੇ 'ਤੇ ਆ। ਅਤੇ ਇੱਥੇ ਪੂਰਾ ਦਿਨ ਲੰਘਾਇਆ, ਬਹੁਤ ਸੋਹਣਾ ਲੱਗਿਆ। ਅਤੇ ਅੱਜ ਵੀ ਮੈਂ ਆਪਣੇ ਪਰਿਵਾਰ ਤੋਂ ਬਿਨਾਂ ਆਈ ਹਾਂ।
ਤੇ ਮੈਨੂੰ ਬਹੁਤ ਸੋਹਣਾ ਲੱਗ ਰਿਹਾ। ਤੇ ਕੁੜੀਆਂ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਜਦੋਂ ਵੀ ਮੌਕਾ ਮਿਲਦਾ ਨਾ, ਜਦੋਂ ਵੀ, ਚਾਹੇ ਇੱਕ ਦਿਨ ਮਿਲਦਾ, ਦੋ ਦਿਨ ਮਿਲਦਾ, ਦੋ ਘੰਟੇ ਮਿਲਦੇ ਨੇ, ਤੁਸੀਂ ਜ਼ਰੂਰ ਘੁੰਮਣ ਲਈ ਜਾਇਆ ਕਰੋ। ਤੁਸੀਂ ਫੇਰ ਦੇਖਿਓ ਕਿ ਤੁਹਾਡੇ 'ਚ ਕਿੰਨੀ ਜ਼ਿਆਦਾ ਤਾਜ਼ਗੀ, ਤੁਹਾਡੇ ਸੁਭਾਅ 'ਚ ਕਿੰਨੀ ਫਰੈਸ਼ਨੈਸ ਜਿਹੀ ਆਉਂਦੀ ਹੈ ਤੇ ਤੁਸੀਂ ਕਿੰਨਾ ਕੁਛ ਆ ਜਿਹੜਾ ਦੁਨੀਆ 'ਚ ਨਵਾਂ ਡਿਸਕਵਰ ਕਰਦੇ ਹੋ। ਤੁਹਾਡੀਆਂ ਗੱਲਾਂ ਦੇ ਵਿੱਚ ਕਿੰਨਾ ਕੁਛ ਆ ਜਿਹੜਾ ਉਹ ਅਲੱਗ ਹੋ ਜਾਂਦਾ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਸੀ, ਅਲੱਗ-ਅਲੱਗ ਲੋਕਾਂ ਨੂੰ ਮਿਲੋਗੇ, ਬਹੁਤ ਕੁਛ ਸਿੱਖੋਗੇ, ਉੱਥੋਂ ਦਾ ਕਲਚਰ, ਉੱਥੋਂ ਦੀ ਰਹਿਣੀ ਬਹਿਣੀ, ਉੱਥੋਂ ਦੀ ਜ਼ਿੰਦਗੀ ਬਾਰੇ। ਮੈਂ ਜਦੋਂ ਵੀ ਕਿਸੇ ਦੂਜੀ ਸਟੇਟ ਜਾਂਦੀ ਹਾਂ ਤਾਂ ਉੱਥੋਂ ਦੇ ਲੋਕਲ ਲੋਕਾਂ ਨਾਲ ਬਹੁਤ ਗੱਲਾਂ ਕਰਦੀ ਹਾਂ, ਇੱਥੋਂ ਤੱਕ ਵੀ ਗੱਲਾਂ ਕਰਦੀ ਹਾਂ ਕਿ ਮੈਂ ਉੱਥੋਂ ਦੀ ਜ਼ਮੀਨ ਦੇ ਭਾਅ ਤੱਕ ਵੀ ਪੁੱਛ ਲੈਂਦੀ ਹਾਂ ਤੇ ਮੈਨੂੰ ਬਹੁਤ ਵਧੀਆ ਲੱਗਦਾ। ਤੇ ਇੱਕ ਚੀਜ਼ ਜਿਹੜੀ ਮੈਂ ਅਖੀਰੀ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਇਹੀ ਹੈ ਕਿ ਜਿਹੜਾ ਵੀ ਬੰਦਾ ਘੁੰਮਣ ਦਾ ਸ਼ੌਕੀਨ ਹੁੰਦਾ ਨਾ, ਉਹ ਕਦੇ ਆਪਣੇ ਕਿਸੇ ਰਿਸ਼ਤੇ ਨੂੰ ਬੰਨ੍ਹ ਕੇ ਨਹੀਂ ਰੱਖਦਾ। ਉਹ ਆਪਣੀ ਫੈਮਿਲੀ 'ਚ ਕਦੇ ਕਿਸੇ ਬੰਦੇ ਨੂੰ ਇਹ ਨਹੀਂ ਕਹਿੰਦਾ ਕਿ ਤੂੰ ਇਕੱਲਾ ਕਿਉਂ ਫਲਾਣੀ ਜਗ੍ਹਾ ਚੱਲਿਆ, ਤੂੰ ਦੋਸਤਾਂ ਨੂੰ ਮਿਲਣ ਕਿਉਂ ਚੱਲਿਆ। ਉਹ ਆਪਣੇ ਬੱਚਿਆਂ ਨੂੰ ਵੀ ਕਦੇ ਨਹੀਂ ਕਹਿੰਦੇ ਕਿ ਹਰ ਜਗ੍ਹਾ ਤੁਸੀਂ ਸਾਡੇ ਨਾਲ ਹੀ ਜਾਇਓ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਕਿਸੇ ਬੰਦੇ ਦਾ ਇਕੱਲੇ ਬਾਹਰ ਜਾਣਾ, ਦੋਸਤਾਂ ਨਾਲ ਬਾਹਰ ਜਾਣਾ ਕਿੰਨਾ ਜ਼ਰੂਰੀ ਹੁੰਦਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਲੰਮੇ ਸਮੇਂ ਤੱਕ ਤੁਹਾਡੀ ਸੋਚ ਆ ਜਿਹੜੀ ਉਹ ਸੋਹਣੀ ਰਹੇ, ਜ਼ਿੰਦਗੀ ਸੋਹਣੀ ਰਹੇ, ਤੁਹਾਡੇ ਰਿਸ਼ਤੇ ਸੋਹਣੇ ਰਹਿਣ, ਤਾਂ ਤੁਸੀਂ ਆਪਣੇ ਰਿਸ਼ਤਿਆਂ ਦੇ ਨਾਲ ਵੀ ਤੇ ਇਕੱਲੇ ਵੀ ਜ਼ਰੂਰ ਘੁੰਮਿਆ ਕਰੋ। ਤੇ ਅੱਜ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।